AULAKH VLOG ਤੇ ਸਵਾਗਤ ਆ ਤੁਹਾਡਾ ਤੇ ਤੁਹਾਡਾ ਔਲਖ ਭਰਾ ਤਿੰਨ ਚੀਜ਼ਾਂ ਲੈ ਕੇ ਆ ਗਿਆ। ਕਿਸੇ ਨੇ ਐਡ ਲਾਉਣੀ, ਲਾਲ ਅੱਖਰਾਂ 'ਚ ਨੰਬਰ ਚੱਲੀ ਜਾਂਦਾ ਤੇ ਫੋਟੋਆਂ ਭੇਜ ਦਿਆ ਕਰੋ ਜਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ ਇੰਨਾ। ਤੇ ਆਹ 16 ਫੁੱਟਾ ਟਰਾਲਾ ਪਿਓਰ ਟਾਟਾ ਸੇਲ ਦੇ ਮਾਲ 'ਚ ਆ ਤੇ ਫੁੱਲ ਪਲੇਟਾਂ ਭਰੀਆਂ ਥੱਲੇ ਗਾਡਰਾਂ ਦੇ, ਉਹਦੇ ਫੁੱਲ ਪਲੇਟ ਭਰੀ ਵੀ ਆ ਉੱਧਰ ਵੀ ਤੇ ਉੱਧਰ ਵੀ, ਤੇ ਦੋ ਗਾਡਰਾਂ ਦੇ। ਪਿਓਰ ਟਾਟਾ ਸੇਲ ਦਾ ਮਾਲ ਆ ਇਹਨੂੰ ਸਾਰੇ ਟਰਾਲੇ ਨੂੰ। ਇੱਕ ਤਾਂ ਸੇਲ ਹੁੰਦਾ ਨਾ, ਇੱਕ ਟਾਟਾ ਦਾ ਮਾਲ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ ਦੇ ਵਿੱਚ ਪਿੰਡ ਮਜੀਠਾ, ਉੱਥੇ ਖੜਾ ਟਰਾਲਾ ਤੇ ਭਾਰਾ ਟਰਾਲਾ ਬਣਿਆ, 35 ਕੁਇੰਟਲ ਦਾ ਟਰਾਲਾ ਇਹ। ਭਲਾਂ ਦੀ ਤੋਲ ਕੇ ਕੰਡੇ ਤੇ ਚੜਾ ਕੇ ਟਰਾਲਾ ਲੈ ਸਕਦੇ ਤੁਸੀਂ। ਡਾਲੇ ਨੂੰ ਕਲੱਚ ਵੀ ਲੱਗੇ, ਸੰਗਲ ਵੀ ਲੱਗੇ ਆ। 10 ਇੰਚੀ ਚਾਸੀ ਚ ਇਹ ਤੇ 10 ਇੰਚੀ ਗਾਡਰਾਂ ਦੀ ਦੂਰੀ ਫਿਰ ਕੈਂਚੀਆਂ ਬਣਾ ਕੇ ਲਾਈਆਂ, ਪਰ ਸਾਈਡਾਂ ਤੋਂ ਕੈਂਚੀਆਂ ਬਣਾ ਕੇ ਲਾਈਆਂ ਵੀ ਝੋਲ ਮਾਰੇ ਟਰਾਲੇ ਦੇ ਕੁਛ ਹੋਵੇ ਨਾ। ਤੇ ਬਿਨਾਂ ਜੈਕ ਤੋਂ ਟਰਾਲਾ ਇਹ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। 56 ਇੰਚ ਮੱਛੀ ਹੁੱਕ ਆ, ਤਰਪਾਲ ਪਾਉਣ ਵਾਲਾ ਪੈਪ ਆ, 3 ਫੁੱਟ ਬੈੱਡ ਆ, ਲੇਜ਼ਰ ਕੱਟ ਦਾ, ਰੱਸੇ ਇਕੱਠੇ ਕਰਨ ਵਾਲਾ ਵੀ ਲਾਇਆ ਤੇ ਰੱਸੇ ਕਸਣ ਵਾਲੇ ਵੀ ਮੂਹਰਲੇ ਪਾਸੇ ਲਾਏ ਆ, ਪਿਛਲੇ ਪਾਸੇ ਇਕੱਠੇ ਕਰਨ ਵਾਲਾ ਲਾਇਆ। ਤੇ ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ, ਮੰਜਾ ਲੱਗਿਆ, ਟੂਲ ਬਾਕਸ ਲੱਗਿਆ ਵੱਡਾ ਤੇ ਪੂਰਾ ਵਧੀਆ ਟਰਾਲਾ, ਫੁੱਲ ਮੋਡੀਫਾਈ। ਬੇਲਚੇ ਲੱਗੇ ਆ, ਵੀਲ ਕਵਰ ਲੱਗੇ ਆ, ਪਾਣੀ ਵਾਲੀ ਟੈਂਕੀ ਨਾਲ ਲੱਗੀ ਆ ਤੇ ਸਲੈਂਸਰ ਲੱਗੇ ਆ ਤੇ ਆਹ ਦੇ ਪੂਰਾ ਵਧੀਆ ਟਰਾਲਾ, ਲੇਜ਼ਰ ਕੱਟ ਦਾ ਇਹਦਾ ਬੈੱਡ ਬਣਿਆ ਸਾਰਾ। 16 7 ਟਰਾਲਾ, ਰੇਟ ਫੋਨ ਤੇ ਕਰ ਸਕਦਾ। ਮੈਸੀ ਟਰੈਕਟਰ ਆ, ਜਲਾਲਾਬਾਦ ਏਰੀਏ 'ਚ ਖੜਾ, 2012 ਮਾਡਲ, 5245 ਤੇ ਇੰਜਣ ਗੇਅਰ ਲਿਫਟ ਦਾ ਓਕੇ ਆ। ਕਾਗਜ਼ ਪੱਤਰ ਜਮਾਂ ਟਰੈਕਟਰ ਦੇ ਵੀਰਾਂ ਦਾ ਓਕੇ ਆ। ਮੂਹਰਲੇ ਟਾਇਰ ਹੈਗੇ 80 90 ਪੈਸੇ, ਮਗਰਲੇ ਟਾਇਰ ਹੈਗੇ 50 ਪੈਸੇ, ਨੀਰ ਅਜੇ ਵੇਟ ਲੱਗੇ ਮਗਰਲੇ ਟਾਇਰਾਂ ਦੇ। ਤੇ ਕੋਕਾ ਵੀ ਟਰੈਕਟਰ ਆ ਤੇ ਬੰਪਰ ਸ਼ੈਂਪਰ ਪੂਰਾ ਵਧੀਆ ਲੱਗਿਆ ਵਾ ਤੇ ਕਾਗਜ਼ ਪੱਤਰਾਂ 'ਚ ਪੇਪਰ ਸਾਰੇ ਓਕੇ ਟਰੈਕਟਰ ਦੇ, ਆਰਸੀ। ਇਹਦਾ ਰੇਟ ਦੱਸਦੇ ਆ ਤੁਹਾਨੂੰ। ਕੋਕਾ ਪੀ ਟਰੈਕਟਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ। ਰੇਟ ਹੈਗਾ 2,40,000 ਰੁਪਈਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊ, ਫੁੱਲ ਮਾਣ ਤਾਣ। ਤੇ ਸਕਰੀਨਸ਼ਾਟ ਪਾ ਦਿਓ ਜਾਂ ਉਹਨੂੰ ਅਗਲੇ ਨੂੰ ਵੀਡੀਓ ਭੇਜ ਦਿਓ। ਤੇ ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਨੀਰ ਆ ਜਾ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੇ। ਇੱਕੇ ਵੀਰ ਦੇ ਦੋ ਟਰੈਕਟਰ ਆਈ ਦੂਗਾ, ਇੱਕ ਸੋਨਾਲੀਕਾ ਆਊਗਾ 750 ਦਾ।
ਨਹੀਂ ਲੱਗਦਾ।
ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਤੇ ਵਧੀਆ ਟਰੈਕਟਰ ਆ ਤੇ ਸੋਨਾਲੀਕਾ 750 ਦਾ 2009 ਮਾਡਲ ਆ, ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ ਤੇ ਡੈਕ ਲੱਗਿਆ ਛੋਟਾ, ਕੱਪੜੇ ਵਾਲੀ ਛਤਰੀ ਲੱਗੀ ਆ, ਜੂ ਪੈਪ ਦਾ ਹੁੱਡ ਲੱਗਿਆ ਵਾ ਕੱਪੜੇ ਵਾਲਾ ਤੇ ਬੈਂਪਰ ਤੇ ਵਧੀਆ ਬੈਂਪਰ ਆ ਨਾਲ ਦਾ ਕੰਪਨੀ ਦਾ ਤੇ 50 ਪੈਸੇ ਟਾਇਰ ਆ ਚਾਰੇ, ਪੰਜਾਬ ਨੰਬਰ ਆ ਤੇ ਇੰਜਣ ਗੇਅਰ ਦਾ ਜਮਾਂ ਓਕੇ ਆ ਤੇ ਲਿੰਕਾਂ ਸ਼ਿੰਕਾਂ ਵਧੀਆ ਪਈਆਂ, ਨਵੇਂ ਵਰਗੀਆਂ ਜਮਾਂ ਟਰੈਕਟਰ ਪਿਆ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਬੈਟਰੀ ਵਧੀਆ ਓਕੇ, 100 ਰੁਪਏ ਦੀ, ਲਿਫਟ ਪੰਪ ਨਵੇਂ ਲੱਗੇ ਆ, 2009 ਮਾਡਲ ਆ। ਇਹਦੇ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਮਾਲਕ ਵੀਰ ਕਹਿੰਦਾ 2.5 ਲੱਖ ਰੁਪਈਏ ਦਾ ਦੇ ਦੂੰਗਾ ਟਰੈਕਟਰ ਤੇ ਮੌਕੇ ਤੇ ਫੁੱਲ ਮਾਣ ਤਾਣ ਕਰ ਦੂੰਗਾ। 2.5 ਲੱਖ ਰੁਪਈਆ ਮੰਗ ਕਰਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀ ਟਰੈਕਟਰ ਆ ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ ਸ਼ੇਅਰ ਕਮੈਂਟ ਕਰਦਿਆ ਕਰੋ, ਚੈਨਲ ਫੋਲੋ ਕਰਦਿਆ ਕਰੋ ਤੇ ਸਾਰੇ ਵੀਰ ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ, ਚੈਨਲ ਫੋਲੋ ਕਰ।